ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਲੀ ਤੇ ਹੋਲੇ ਮਹੱਲੇ ਦੀਆਂ ਤੁਹਾਨੂੰ ਸਾਰਿਆਂ ਨੂੰ ਰੇਡੀਓ ਦਸੂਹਾ ਵੱਲੋਂ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਜਾ ਰਹੇ ਹਾਂ ਹੋਲਾ ਮਹੱਲਾ ਦੇਖਣ ਸ਼੍ਰੀ ਅਨੰਦਪੁਰ ਸਾਹਿਬ ਤੇ ਕਰਾਵਾਂਗੇ ਤੁਹਾਨੂੰ ਸਾਰੇ ਦਰਸ਼ਨ ਉੱਥੇ ਬਾਬਿਆਂ ਦੇ ਪ੍ਰੋਪਰ ਤਰੀਕੇ ਦੇ ਨਾਲ। ਜਿਹਨਾਂ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਉਹ ਸਬਸਕ੍ਰਾਈਬ ਕਰ ਲੈਣ। A to Z ਤੁਹਾਨੂੰ ਸਾਰਾ ਦਿਖਾਵਾਂਗੇ ਉੱਥੇ ਦਾ ਸਿਸਟਮ ਸਾਰਾ। ਸੋ ਨਾਲ ਬਣੇ ਰਹੋ, ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਸੋ ਮਿਲਦੇ ਹਾਂ ਅੱਗੇ, ਧੰਨਵਾਦ। ਸੋ ਆਪਾਂ ਚੱਕ ਲਿਆ ਦਵਾਈਆਂ ਦੇ ਪੱਤੇ ਪੁੱਤੇ ਤੇ ਕਦੇ ਵੀ ਲੋੜ ਪੈ ਸਕਦੀ ਇਹਨਾਂ ਦੀ, ਬੈਂਡੇਜ ਵਗੈਰਾ ਲੈ ਲਈਆਂ ਤੇ ਜਿਹਨੂੰ ਲੋੜ ਹੋਊਗੀ ਉਹਦੇ ਵੀ ਕੰਮ ਆ ਜੂਗੀਆਂ। ਸੋ ਚਲੀਏ ਹੁਣ ਕਰੀਏ ਬੈਗ ਪੈਕ ਤੇ ਕਰੀਏ ਨਿਕਲਣ ਦੀ ਤਿਆਰੀ। ਤੇ ਮੁੰਡਾ ਮੈਨੂੰ ਮੋਟਰਸਾਈਕਲ ਤੇ ਛੱਡਣ ਚੱਲ ਪਿਆ ਆ ਗੱਡੀ ਤੱਕ। ਮੁੰਡੇ ਖੜ੍ਹੇ ਆ ਅੱਗੇ, ਵੇਟ ਕਰਦੇ ਆ ਆਪਣੇ ਯਾਰ। ਸੋ ਮੁੰਡਾ ਬਹੁਤ ਤੇਜ਼ ਆਪਣੇ ਚਿੱਤੋਂ ਭਜਾਉਣ ਡਿਆ ਮੋਟਰਸਾਈਕਲ, ਰੇਲ ਗੱਡੀ ਬਣਾਇਆ ਹੋਇਆ ਮੁੰਡੇ ਨੇ ਇਸ ਵਕਤ ਮੋਟਰਸਾਈਕਲ ਨੂੰ, ਤੁਸੀਂ ਦੇਖ ਸਕਦੇ ਆ। ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਪਣੇ ਪਿੰਡ ਦਿਆਂ ਨੇ ਲੰਗਰ ਲਾਇਆ ਰਾਤ ਦਾ। ਮੋਹਣੀ ਅੰਕਲ ਨਿਭਾਉਣ ਡਿਆ ਰਾਤ ਦੀ ਸੇਵਾ ਪੂਰੀ ਤਰ੍ਹਾਂ। ਇਹ ਸੇਵਾ ਕਿਸੇ ਕਿਸੇ ਨੂੰ ਮਿਲਦੀ ਆ। ਹੱਥ ਕਰਾਉਂਦੇ ਹੋਏ ਪੂਰੀ। ਤੇ ਫਾਈਨਲੀ ਭਾਜੀ ਹੁਣੀ ਆ ਗਏ ਆ ਤੇ ਆਪਾਂ ਗੱਡੀ ਖਿੱਚਤੀ ਆ ਅਨੰਦਪੁਰ ਸਾਹਿਬ ਵੱਲ ਨੂੰ।
ਗਿੱਲ, ਸਤਿ ਸ਼੍ਰੀ ਅਕਾਲ ਜੀ। ਓ ਗਿੱਲ।
ਮੈਂ ਇਹਨਾਂ ਦੀਆਂ ਬਹੁਤ ਪੱਕੀਆਂ ਮੈਂ।
ਮੀਂਹ ਹੋਵੇ, ਸਿਆਲ ਹੋਵੇ, ਜੋ ਮਰਜ਼ੀ ਹੋਵੇ, ਕੁੜਤਾ ਪਜਾਮਾ ਪਾ ਕੇ ਖੜ੍ਹਾ ਉਹਨੇ। ਉਹ ਨਹੀਂ ਰੁਕਦਾ ਹੁੰਦਾ ਸੀ, ਟਰੈਕਟਰ ਪਿੱਛੇ ਉਹ ਅੱਗੇ।
ਆਪਾਂ ਅਨੰਦਪੁਰ ਵਾਲੇ ਰੋਡ ਤੇ ਚੜ੍ਹ ਗਏ ਆ ਤੇ ਪਹਿਲਾਂ ਰੋਡ ਬਹੁਤ ਖਰਾਬ ਹੁੰਦਾ ਸੀ, ਹੁਣ ਤੁਸੀਂ ਦੇਖ ਸਕਦੇ ਆ ਸੰਗਤਾਂ ਦੀ ਸੇਵਾ ਦੇ ਨਾਲ ਇਹ ਰੋਡ ਬਣਿਆ ਹੈ। ਸਰਕਾਰ ਨੇ ਇਹਦੇ ਵਿੱਚ ਕੁਝ ਨਹੀਂ ਕੀਤਾ। ਇਹ ਸੰਗਤਾਂ ਦੀ ਸੇਵਾ ਦੇ ਨਾਲ ਹੀ, ਜਿਹੜਾ ਦਸਵੰਧ ਕੱਢਦੀਆਂ ਸੰਗਤਾਂ, ਉਹਦੇ ਨਾਲ ਹੀ ਦੇਖੋ ਕਿੰਨਾ ਵਧੀਆ ਡਬਲ ਲਾਈਨ ਰੋਡ ਹੋ ਗਿਆ, ਜਿਹੜਾ ਪਹਾੜੀਆਂ ਦੇ ਵਿੱਚੋਂ ਦੀ ਰਸਤਾ ਜਾਂਦਾ ਆ। ਇਹ ਪਹਾੜੀਆਂ ਕੱਟ ਕੇ ਹੁਣ ਡਬਲ ਲਾਈਨ ਬਣਾ ਤਾ ਆ, ਆਰਾਮ ਨਾਲ ਤੁਸੀਂ ਜਾ ਸਕਦੇ ਇੱਧਰ ਦੀ। ਆ ਬਾਂਦਰ ਬੂੰਦਰ ਤੁਸੀਂ ਦੇਖ ਸਕਦੇ ਆ। ਤੇ ਫਾਈਨਲੀ ਆਪਾਂ ਪਹੁੰਚ ਗਏ ਆਂ ਸ਼੍ਰੀ ਅਨੰਦਪੁਰ ਸਾਹਿਬ ਤੇ ਤੁਹਾਨੂੰ ਕਰਾਵਾਂਗੇ ਅੱਜ ਰਾਤ ਦੇ ਦਰਸ਼ਨ, ਪੂਰਾ ਰਾਤ ਦਾ ਵਿਊ ਤੁਹਾਨੂੰ ਦਿਖਾਵਾਂਗੇ, ਜਗਮਗ ਕਰਦਾ ਪੂਰਾ ਅਨੰਦਪੁਰ ਸਾਹਿਬ। ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਇਹ ਦਿਖਾਓ ਕੱਲ੍ਹ ਨੂੰ ਜੌਹਰ ਅਸਲੀ ਆਪਣੇ। ਇਹ ਗੱਜੂ ਪੂਰਾ ਝੋਟਾ। ਇਹ ਦਿਖਾਓ ਕਰਤੱਬ ਕੱਲ੍ਹ ਨੂੰ ਪੂਰੇ ਪੂਰੇ। Bye bye. ਜੇ ਇੱਦਾਂ ਹੀ ਰੇਲ ਗੱਡੀ ਆ ਜਾਏ।
ਫਾਟਕ ਲੱਗਾ ਨਹੀਂ।
ਲੱਗ ਗਿਆ ਜਾਮ ਪੂਰਾ ਪੂਰਾ। ਸੰਗ ਬਾਬੇ ਦਾ।
ਤੇ ਆਪਾਂ ਚੱਲਦੇ ਚੱਲਦੇ ਤੁਹਾਨੂੰ ਦਿਖਾਉਂਦੇ ਸਾਰਾ ਕੁਝ। ਆਹ ਹੈਗਾ ਬੱਸ ਅੱਡਾ ਅਨੰਦਪੁਰ ਸਾਹਿਬ ਦਾ। ਸਾਰੀਆਂ ਸੰਗਤਾਂ ਕਰੋ ਜੀ ਦਰਸ਼ਨ ਅਲੌਕਿਕ ਦ੍ਰਿਸ਼ ਦੇ ਬਾਬਿਆਂ ਦੇ। ਦੇਖੋ ਕਿੰਨਾ ਵਧੀਆ ਹਾਰ ਸ਼ਿੰਗਾਰ ਕੀਤਾ ਹੋਇਆ, ਜਗਮਗ ਜਗਮਗ ਹੀ ਆ ਸਾਰੇ ਪਾਸੇ।
ਇੰਨਾ ਤੇਰਾ ਜੂਮਾ, ਇੰਨੇ ਮੇਰਾ ਕਰਦਾ।
ਆ ਦੇਖੋ ਸਹੀ।
ਇਹ ਤੇਰੇ ਲਈ ਜ਼ਿਆਦਾ ਕਰਦਾ ਯਾਰ ਦੂਸਰਾ।
ਸੰਗਤ ਬਹੁਤ ਜ਼ਿਆਦੇ ਆ। ਸੋਚਦੇ ਆ ਸਵੇਰੇ ਤੜਕੇ ਦਰਸ਼ਨ ਆ ਕੇ ਕਰੀਏ ਜਾਂ ਹੁਣ ਦਰਸ਼ਨ ਕਰ ਲਈਏ। ਸੋ ਦੇਖਦੇ ਆ, ਪਹਿਲਾਂ ਥੋੜ੍ਹਾ ਜਿਹਾ ਘੁੰਮ ਫਿਰ ਲੈਂਦੇ ਆ ਤੇ ਲੰਗਰ ਪਾਣੀ ਛਕ ਕੇ ਫੇਰ ਦੇਖਦੇ ਆ। ਤਰ੍ਹਾਂ ਤਰ੍ਹਾਂ ਦੇ ਝੂਲੇ ਲੱਗੇ ਆ, ਰੰਗ ਬੱਝਿਆ ਪਿਆ ਪੂਰਾ, ਜਿਹਨੇ ਝੂਟੇ ਲੈਣੇ ਆ ਲੈ ਸਕਦਾ।
ਓਏ ਇੱਧਰ ਜਾਣਾ ਮਹਾਰਾਜ।
ਬਾਈ ਆਉਂਦੇ ਆ, ਆਉਂਦੇ ਆ।
ਖਾਂਦਿਆਂ ਖਾਂਦਿਆਂ ਫਾਇਦਾ ਕਰਦਾ ਵਾਹਿਗੁਰੂ।
ਬਾਬੇ ਦਾ ਚੂਰਨ ਮੰਗਾਤਾ ਹੀ ਜਨਤਾ ਨੇ।
ਛਕ ਲੋ, ਛਕ ਲੋ ਬਾਬਾ ਜੀ, ਚੂਰਨ ਛਕ ਕੇ ਗੈਸ ਬਣਦਾ, ਤੇਜ਼ਾਬ ਬਣਦਾ, ਖੱਟੀਆਂ ਮਿੱਠੀਆਂ ਡਕਾਰਾਂ ਆਉਂਦੀਆਂ, ਚੱਕਰ ਆਉਂਦੇ ਆ, ਤੇਲ ਚੜ੍ਹ, ਖੱਟਾ ਮਿੱਠਾ ਚੂਰਨ ਖਾਂਦਿਆਂ ਖਾਂਦਿਆਂ ਫਾਇਦਾ ਕਰਦਾ ਵਾਹਿਗੁਰੂ ਚੂਰਨ। ਗੈਸ ਬਣਦਾ, ਤੇਜ਼ਾਬ ਬਣਦਾ, ਖੱਟੀਆਂ ਮਿੱਠੀਆਂ ਡਕਾਰਾਂ ਆਉਂਦੀਆਂ, ਮੋਟਰਾਂ ਗੱਡੀਆਂ ਜਾਂਦੀਆਂ, ਤੇਲ ਚੜ੍ਹਦਾ, ਕਬਜ਼ ਰਹਿੰਦੀ ਆ।
ਗਿੱਲ ਭਾਈ ਨੇ ਤਾਂ ਕਰ ਲਿਆ ਕੋਟਾ ਪੂਰਾ, ਹੁਣ ਲੈ ਲਿਆ ਬਾਬੇ ਦਾ ਖੱਟਾ ਮਿੱਠਾ ਚੂਰਨ, ਹੁਣ ਪਾਊ ਪਟਾਕੇ ਪੂਰੇ। ਉੱਤਮ ਸਵਾਦਿਸ਼ਟ।
ਏਕਾ ਜਗਤ ਨੂੰ ਆਏ, ਧਰਮ ਹੇਤ ਗੁਰਦੇਵ ਪਠਾਏ। ਯਾਹੀ ਕਾਜ ਧਰਾ ਹਮ ਜਨਮੰ, ਯਾਹੀ ਕਾਜ ਧਰਾ ਹਮ ਜਨਮੰ। ਸਮਝ ਲਿਓ ਸਾਧੂ ਸਭ ਮਰਮੰ। ਧਰਮ ਚਲਾਵਨ ਸੰਤ ਉਬਾਰੇ, ਧਰਮ ਚਲਾਵਨ ਸੰਤ ਉਬਾਰੇ। ਦੁਸ਼ਟ ਸਭ ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦੇਵਈਆ, ਰੋਗ ਸੋਗ ਕੇ ਮਿਟਈਆ, ਇਦੋ ਪੰਜ ਮਹਾਮਾਨ ਕੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦੇਵਈਆ, ਰੋਗ ਸੋਗ ਕੇ ਮਿਟਈਆ, ਇਦੋ।
ਭਾਜੀ ਇੱਥੇ
ਛਾਉਣੀ ਕਰ ਛਾਇਆ ਫਸ ਜਾਈਐ, ਰਾਜਨ ਤੇਰਾ ਮਹਾਰਾਜ।
ਕਮਰੇ ਆ। ਨਹੀਂ ਨਹੀਂ, ਪਿੱਛੇ ਪਿੱਛੇ ਚੱਲਦੇ ਆ ਸਾਰੇ ਮਗਰ, ਕੁਛ ਕਰਨ ਦੀ ਲੋੜ ਨਹੀਂ।
ਆ ਜਾਣਾ ਤਾਂ ਅੰਦਰ ਹੀ ਆ।
ਅੰਦਰ ਹੀ ਜਾਣਾ ਨਾ ਹੁਣ, ਚੱਲ ਮੱਥਾ ਟੇਕ ਤਸੱਲੀ ਨਾਲ, ਅੰਦਰ ਹੀ। ਇੱਥੋਂ ਮੈਂ ਬੰਦ ਕਰਦਾ ਤਸੱਲੀ ਨਾਲ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸ਼ਬਦ ਜਲਾਏ, ਸ਼ਬਦ ਜਲਾਏ, ਇਸ ਮਨ ਕੋ ਬਸੰਤ ਕੀ ਲਗੈ ਨ ਸੋਏ, ਇਸ ਮਨ ਕੋ ਬਸੰਤ ਕੀ ਲਗੈ ਨ ਸੋਏ, ਮਨ ਕੋ ਬਸੰਤ ਕੀ ਲਗੈ ਨ ਸੋਏ, ਇਹ ਮਨ ਜਲਿਆ ਦੂਜੈ ਲੋਏ। ਅਪਰ ਭਇਆ, ਤੁਧ ਰੂਪ ਨ ਦੇਖਿਆ ਜਾਤ। ਤੂੰ ਵਰਨਾ ਬਾਹਰਾ, ਏ ਮਾਨਸ ਜਾਣੈ ਦੂਰ, ਤੂੰ ਵਰਤੈ ਜ਼ਾਹਰਾ। ਦਰ ਨਾਨਕ ਜਨ ਤੇਰਾ, ਨਾਨਕ ਜਨ ਤੇਰਾ ਤੇਰਾ। ਤੁਧ ਰੂਪ ਨ ਰੇਖਿਆ ਜਾਤ, ਤੂੰ ਵਰਨਾ ਬਾਹਰਾ। ਏ ਮਾਨਸ ਜਾਣੈ ਦੂਰ, ਏ ਮਾਨਸ ਜਾਣੈ ਦੂਰ, ਤੂੰ ਵਰਤੈ ਜ਼ਾਹਰਾ, ਤੂੰ ਵਰਤੈ ਜ਼ਾਹਰਾ। ਕੇ ਜ਼ਾਹਰ ਜ਼ਹੂਰ ਹੈ, ਕੇ ਹਾਜ਼ਰ ਹਜ਼ੂਰ ਹੈ, ਕੇ ਜ਼ਾਹਰ ਜ਼ਹੂਰ ਹੈ, ਕੇ ਹਾਜ਼ਰ ਹਜ਼ੂਰ ਹੈ। ਕਰੀਮਾ ਰਹੀਮਾ ਅੱਲਾ ਤੂੰ ਕਰੀਮ, ਕਰੀਮਾ ਰਹੀਮਾ ਅੱਲਾ ਤੂੰ ਕਰੀਮ, ਕਰੀਮਾ ਰਹੀਮ।
ਲਓ ਜੀ, ਬੈਕ ਸਾਈਡ ਤੇ ਲੱਗਾ ਬਹੁਤ ਹੀ ਵੱਡਾ ਪੰਡਾਲ ਤੇ ਗੱਤਕਾ ਮੁਕਾਬਲਾ ਹੋ ਗਿਆ ਨਿਹੰਗ ਸਿੰਘਾਂ ਦਾ ਸ਼ੁਰੂ।
ਹਾਂਜੀ ਭਾਈ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਕੀ ਕਹਿੰਦੇ ਆਪਣੇ ਇੱਥੇ ਭਾਜੀ? ਮਹਿਸੂਸ ਬਹੁਤ ਵਧੀਆ ਭਾਜੀ ਮਹਿਸੂਸ ਹੋ ਰਿਹਾ ਸਾਨੂੰ ਇੱਥੇ। ਤੇ ਮੈਂ ਹੁਣੇ ਬਾਬਾ ਜੀ ਦਾ ਸ਼ਬਦ ਸੁਣਦਾ ਸੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਬਹੁਤ ਆਨੰਦ ਆਇਆ ਇੱਥੇ ਆ ਕੇ ਤੇ ਹੁਣ ਥਕਾਵਟ ਥੋੜੀ ਹੋ ਗਈ ਆ, ਰੈਸਟ ਕਰ ਰਹੇ ਆ। ਹੋਰ ਤੁਸੀਂ ਸੁਣਾਓ?
ਹੋਰ ਸਭ ਵਧੀਆ।
ਕੋਈ ਨਵੀਂ ਤਾਜੀ?
ਗਰਾਰੀਆਂ ਕੱਸਣ ਵਾਲੀਆਂ ਹੋ ਗਈਆਂ ਤੁਹਾਡੀਆਂ।
ਗਰਾਰੀਆਂ ਭਾਜੀ ਕਰ ਲੈਣੀਆਂ ਸੈੱਟ ਜਾ ਕੇ ਗੱਡੀ 'ਚ ਆਪਾਂ ਫੇਰ। ਬੰਦੇ ਆਪਣੇ ਰੈਸਟ ਕਰ ਰਹੇ ਨਾਲ ਦੇ। ਇਹ ਭਾਜੀ ਬਹੁਤ ਥਕਾਵਟ ਮਹਿਸੂਸ ਕਰ ਰਿਹਾ ਇਸ ਟਾਈਮ। ਇਹ ਸਾਡਾ ਰਾਹੁਲ ਬਗੀਚਾ ਤੇ ਪਰੇ ਸਾਡਾ ਮੀਤ ਹੇਅਰ, ਉਹ ਪਰੇ ਬੈਠਾ ਹੈ ਭਾਜੀ। ਤੇ ਇਹ ਵੀਕਨੈਸ ਕਾਫੀ ਆ ਗਈ ਇਹਦੇ ਵਿੱਚ ਸਰੀਰ 'ਚ ਇਸ ਟਾਈਮ। ਹੋ ਜਾਊਗਾ ਵਧੀਆ। ਤੇ ਉਧਰ ਗੈਰੀ ਵੀ ਲੱਗਾ ਹੈ ਭਾਜੀ।
ਦਰਬਾਰ ਬਾਬਿਆਂ ਦਾ ਖੁੱਲਣ ਵਾਲਾ ਤੇ ਸੰਗਤ ਤੁਸੀਂ ਦੇਖ ਸਕਦੇ ਆ। ਥੋੜਾ ਥੋੜਾ ਮੀਂਹ ਵੀ ਲੱਗ ਪਿਆ ਤੇ ਸੰਗਤ ਪੂਰੀ ਤਰ੍ਹਾਂ ਬਾਬਿਆਂ ਦੇ ਦਰਸ਼ਨਾਂ ਨੂੰ ਖੜੀ ਹੋਈ ਬਿਨਾਂ ਕਿਸੇ ਪਰਵਾਹ ਤੋਂ।
ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨ ਲਿਖਣਹਾਰ, ਮੰਨੇ ਕਾ ਕਹ ਵਿਚਾਰ। ਐਸਾ ਨਾਮ ਨਿਰੰਜਨ ਹੋਏ ਲੱਖ ਦਰਿਆਉ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ।